ਲੈ ਵੀ ਭਜਾ, ਖਿੱਚ ਖਿੱਚ ਬਾਲ ਖਿੱਚ, ਪਾਸ ਤੇ ਖੇਡੋ ਮਾੜਾ ਜਿਹਾ।
ਮਨਿੰਦਰ।
ਐਂ ਕਰੋ, ਪੌੜੀਆਂ ਕੋਲੇ ਚੱਲ। ਆ ਆ ਉਰੇ ਆ ਜਾ।
ਲੈ ਕੱਢ ਸਮਾਨ ਲੈ ਕੇ।
ਓਏ ਗੱਲ ਸੁਣੋ ਓਏ, ਤੁਸੀਂ ਇਹ ਕੀ ਕਰ ਰਹੇ ਹੋ? ਤੁਹਾਨੂੰ ਪਤਾ ਨਹੀਂ ਪਿੰਡ ਦਾ ਗਰਾਊਂਡ ਆ?
ਤੈਨੂੰ ਦੀਂਦਾ ਨਹੀਂ, ਹਵਾ ਚ ਉੱਡਣ ਦੀ ਤਿਆਰੀ ਕਰੀ ਜਾਂਦੇ ਆ। ਗਰਾਊਂਡ ਤਾਂ ਇਹ ਤਾਂ ਆ ਕੇ ਕੋਈ ਚੂਚਾ ਹੀ ਹਾਲੀ ਨਿਕਲ ਜੇ।
ਸੋਖੇ, ਤੁਸੀਂ ਪਹਿਲੇ ਹੀ ਪਿੰਡ 'ਚ 8-10 ਘਰ ਉਜਾੜ ਤੇ ਉਹਨਾਂ ਮਾਵਾਂ ਦੀਆਂ ਬਦਦੁਆਵਾਂ ਤੁਸੀਂ ਕਦੇ ਬਚ ਨਹੀਂ ਸਕਦੇ। ਤੇ ਰਹੀ ਗੱਲ ਇਹਨਾਂ ਜਵਾਕਾਂ ਦੀ, ਇਹ ਸਾਰੇ ਮੇਰਾ ਪਰਿਵਾਰ ਆ, ਇਹਨਾਂ ਦੀ ਹਵਾ ਵੱਲ ਵੀ ਨਾ ਝਾਕ ਜਿਓ।
ਪੀਤਾ ਸਰ, ਸਾਨੂੰ ਆਪਦਾ ਕੰਮ ਕਰਨ ਦੇ, ਤੂੰ ਆਪਦਾ ਕੰਮ ਕਰ, ਠੀਕ ਹੈ? ਜੇ ਲਹਿਰ ਲੈਣੀ ਤਾਂ ਸਾਡੇ ਕੋਲੇ ਆ ਕੇ ਲੈ ਜਾ।
ਗੱਲ ਸੁਣ ਓਏ, ਤੂੰ ਕੋਲ ਬਹਿਣ ਦੀ ਗੱਲ ਕਰਦਾ, ਮੈਂ ਲਹਿਰ ਵਾਲਿਆਂ ਦੀ ਕਾਣ ਵੀ ਨਹੀਂ ਜਾਂਦਾ।
ਪੀਤੇ, ਪਿੰਡ ਦੇ ਤੂੰ ਸਾਰੇ ਜਵਾਕੀ ਜੇ ਮੈਸੀ ਬਣਾਤੇ ਤਾਂ ਸਾਡੇ ਘਰ ਕਿੱਥੋਂ ਚੱਲਣਗੇ ਯਾਰ?
ਘਰ ਤਾਂ ਵੀਰ ਦਿਹਾੜੀ ਕਰਨ ਵਾਲੇ ਦੀ ਵੀ ਚੱਲਦੇ ਆ, ਬਾਕੀ ਆ ਤਾਂ ਥੁੱਕ ਮਿੱਠਾ ਹੀ ਆ। ਨਾਲੇ ਸਿਆਣੇ ਕਹਿੰਦੇ ਆ, ਖੂਹ ਦੀ ਮਿੱਟੀ ਖੂਹ 'ਚ ਹੀ ਪੈਂਦੀ ਆ। ਅੱਜ ਵੀਰ ਮੈਂ ਚੱਲਦਾ, ਜਾਂਦਿਆਂ ਜਾਂਦਿਆਂ ਇੱਕ ਬੇਨਤੀ ਕਰਦਾ ਵੀ ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ।
ਰਾਹ ਦਾ ਰੋੜਾ ਬਣੂਗਾ ਹੁਣ ਆਪਣੇ, ਇਹਦਾ ਕੁਛ ਕਰਨਾ ਪਊ ਆਪਾਂ ਨੂੰ।
ਇਹਨੂੰ ਬਾਅਦ ਚ ਦੇਖ ਲਾਂਗੇ, ਚੱਲ ਚਲੀਏ, ਬਾਈ ਨੂੰ ਸਮਾਨ ਦਾ ਜਾ ਕੇ ਹਿਸਾਬ ਵੀ ਦੇਣਾ।
ਇੱਕ ਮਹੀਨਾ ਹੋ ਗਿਆ ਇਹਨੂੰ ਪਿੰਡ ਚ ਆਏ ਨੂੰ, ਉਦੋਂ ਦੀ ਸੇਲ ਘਟਾਤੀ ਇਸ ਵੱਡੇ ਖਿਡਾਰੀ ਨੇ।
ਸੇਲ ਵੀ ਵਧੂ, ਆਪਣਾ ਕੰਮ ਵੀ ਵਧੂ। ਆਪਾਂ ਬਾਈ ਕੋਲੇ ਚੱਲਦੇ ਹਾਂ ਪਹਿਲਾਂ, ਠੀਕ ਹੈ?
ਸਤਿ ਸ੍ਰੀ ਅਕਾਲ ਰੌਕੀ ਸਰ।
ਹਾਂ ਓਏ, ਕਰਾ ਸ਼ਿਕਾਰ ਅੱਜ ਕੋਈ?
ਉਹ ਗਏ ਤਾਂ ਬਈ ਸ਼ਿਕਾਰ ਤੇ ਸੀ ਯਾਰ। ਆਪਣੇ ਪਿੰਡ ਚ ਨਵੇਂ ਮਸੀਹ ਨੇ ਅਵਤਾਰ ਨਹੀਂ ਲੈਤਾ, ਸਾਰੇ ਪਿੰਡ ਦਾ ਹਮਾਇਤੀ ਬਣਿਆ ਫਿਰਦਾ ਵਾ।
ਆ ਬੁਝਾਰਤਾਂ ਜਿਹੀਆਂ ਨਾ ਪਾਇਆ ਕਰੋ, ਸਿੱਧਾ ਦੱਸੋ ਗੱਲ ਕੀ ਆ।
ਬਾਈ ਜੀ, ਤੁਹਾਨੂੰ ਮੈਂ ਦੱਸਦਾ, ਉਹ ਜਿਹੜਾ ਪੀਤਾ ਨਹੀਂ ਆ, ਉਹ ਪੜ੍ਹਾਈ ਪੂਰੀ ਕਰਕੇ ਪਿੰਡ ਆ ਗਿਆ। ਸਾਰੇ ਪਿੰਡ ਦੇ ਜਵਾਕ ਮਗਰ ਲਾਈ ਫਿਰਦਾ ਉਹ।
ਉਹ ਬਹਿ ਜਾ ਤੂੰ ਵੀ ਓਏ, ਤੂੰ ਵੀ ਗੱਲ ਅੱਧੀ ਦੱਸਦਾ। ਬਾਈ ਜੀ, ਉਹ ਫੁੱਟਬਾਲ ਦਾ ਕੋਚ ਬਣ ਕੇ ਆਇਆ ਤੇ ਸਾਰੇ ਪਿੰਡ ਦੇ ਜਵਾਕਾਂ ਨੂੰ ਟ੍ਰੇਨਿੰਗ ਦੇ ਰਿਹਾ ਇਸ ਟਾਈਮ। ਕੋਈ ਵੀ ਜਵਾਕ ਉਹਦੇ ਕਹਿਣੇ ਤੋਂ ਬਾਹਰ ਨਹੀਂ ਬਾਈ।
ਅੱਛਾ, ਇਹ ਗੱਲ ਆ।
ਹਾਂ।
ਰੋਕੀ ਨੇ ਅੱਜ ਤੱਕ ਕੀਤਾ ਹੀ ਕੀ ਹੈ? ਰਾਹ 'ਚ ਬੰਦੇ ਰੋੜੇ ਪਾਸੇ ਕੀਤੇ, ਪੀਤਾ ਕਿਹੜੇ ਬਾਗ ਦੀ ਮੂਲੀ ਹੈ।
ਇਸ ਵਾਰੀ ਆਪਣੇ ਪਿੰਡ ਦੀਆਂ ਬੱਚੀਆਂ ਵੀ ਇਹ ਖੇਡਾਂ 'ਚ ਹਿੱਸਾ ਲੈ ਰਹੀਆਂ।
ਹਾਂ ਤਾਂ ਇਹ ਹੋਇਆ ਪੀਤੇ ਕਰਕੇ ਹੀ ਹੈ, ਨਹੀਂ ਤਾਂ ਕੋਈ ਆਪਣੇ ਪਿੰਡ ਦੀਆਂ ਬੱਚੀਆਂ ਨੂੰ ਕੋਈ ਬੱਸ ਤੇ ਵੀ ਨਹੀਂ ਜਾਣ ਦਿੰਦਾ ਸੀ।
ਹਾਂ ਤਾਇਆ, ਸਿੰਦਾ ਸਹੀ ਕਹਿੰਦਾ, ਉਹ ਆਪਣੇ ਪਿੰਡ ਦੀ ਫੁੱਟਬਾਲ ਦੀ ਟੀਮ ਦਾ ਕੋਚ ਹੈ।
ਪੀਤੇ ਨੂੰ ਸੱਦ ਕੇ ਪ੍ਰਿੰਸੀਪਲ ਨੇ ਸਨਮਾਨਿਤ ਕੀਤਾ ਉਹਦੇ ਚੰਗੇ ਕੰਮਾਂ ਨੂੰ।
ਚਲੋ ਚੰਗੀ ਗੱਲ ਹੈ ਸ਼ੇਰਾ, ਅਕਸਰ ਚੰਗੇ ਕੰਮਾਂ ਦਾ ਤਾਂ ਚੰਗਾ ਹੀ ਨਤੀਜਾ ਹੁੰਦਾ ਹੈ।
ਠੀਕ ਹੈ।
ਨਾਲੇ ਜਵਾਕ ਇੰਨੇ ਨਾਲ ਕੀ ਹੈ, ਨਸ਼ਿਆਂ ਤੋਂ ਹੀ ਬਚ ਰਹੇ ਨਾ।
ਤਾਂ ਕੰਮ ਤਾਂ ਚੰਗੇ ਹੀ ਕਰਦਾ ਹੈ, ਚੰਗੇ ਕੰਮਾਂ 'ਚ ਕੋਈ ਵਿਘਨ ਨਾ ਪਾਵੇ।
ਓ ਸ਼ੇਰਾ, ਇਹ ਤਾਂ ਦੁਨੀਆਦਾਰੀ ਹੈ। ਸਿਆਣੇ ਤਾਂ ਹੀ ਤਾਂ ਕਹਿੰਦੇ ਹੁੰਦੇ ਆ, ਆਰੀ ਦੇ ਇੱਕ ਪਾਸੇ ਦਿੰਦੇ ਆ, ਦੁਨੀਆ ਦੇ ਦੋਨੇ ਪਾਸੇ ਹੀ ਆ।
ਲਤਾ, ਆਪਾਂ ਤਾਂ ਇੱਕ ਗੱਲ ਸੋਚ ਲਈ ਵੀ ਚੰਗੇ ਕੰਮਾਂ 'ਚ ਪੀਤੇ ਦਾ ਹੀ ਸਾਥ ਦੇਣਾ ਹੈ।
ਆ ਜਾ, ਤੈਨੂੰ ਜਹਾਜ਼ ਚੜਾਈਏ ਅੱਜ।
ਫੇਰ ਹੀ ਫੁੱਟਬਾਲ ਦਾ ਜਹਾਜ਼ ਬਣਾਏਗਾ।
ਨਾਲੇ ਤੇਰਾ ਪੀਤਾ ਉਸਤਾਦ ਖੁਸ਼ ਹੋ ਜੂਗਾ।
ਆਹ ਸੀ ਉਹ ਸੁਣਨਾ ਕੋਠਾ।
ਮੈਂ ਤਾਂ ਬਈ ਕਦੇ ਕਦੇ ਸਿਗਰਟ ਦਾ ਯੂਜ਼ ਕਰ ਲੈਂਦਾ, ਪਰ ਕਦੇ ਆਹ ਨਸ਼ਾ ਨਹੀਂ ਕੀਤਾ।
ਕੋਈ ਨਹੀਂ, ਆ ਵੀ ਸੁੱਤਾ ਲਾ ਕੇ ਦੇਖ, ਕਿੱਕਾਂ ਦੇਖੀ ਮਾਰਦਾ।
ਸ਼ਾਇਦ ਆਪਣੇ ਪਿੰਡ ਵਾਲੇ ਟੂਰਨਾਮੈਂਟ 'ਚ ਵੀ 10 ਦਿਨ ਰਹਿ ਗਏ, ਜਿੰਨੀ ਤਿਆਰੀ ਖਿੱਚਣੀ ਆ ਖਿੱਚ ਲਾ।
ਗੱਲ ਸੁਣ ਮਨਿੰਦਰ, ਉਧਰ ਦੇਖ।
ਉਹਦਾ ਜੱਸੂ ਆ ਓਏ।
ਹੋਰ ਆਇਆ, ਚੱਲ ਦੇਖ ਕੇ।
ਓਏ ਜੱਸੂ, ਹੈਲੋ ਬਾਈ, ਬੋਲ ਯਾਰ।
ਭਰਾਵਾ ਤਾਂ ਸਾਰਾ ਸਾਡਾ।
ਆ ਕੇ ਦੇਖਦੇ ਓਏ।
ਸਹਿਜ ਯਾਰ, ਜੱਸੂ ਤੋਂ ਮੈਨੂੰ ਆਹ ਉਮੀਦ ਨਹੀਂ। ਮੇਰਾ ਸਾਰਿਆਂ ਨਾਲੋਂ ਸਿਆਣਾ ਜਵਾਕ ਸੀਗਾ ਇਹ।
ਬਾਈ ਜੀ, 2 ਦਿਨ ਹੋ ਗਏ ਗਰਾਊਂਡ ਵੀ ਨਹੀਂ ਆਇਆ। ਸ਼ਾਇਦ ਕੱਲ ਵੀ ਇਹ ਰੈਂਬੋ ਵਾਲਿਆਂ ਧੱਕੇ ਚੜਿਆ।
ਵੇ ਕੀ ਹੋ ਗਿਆ, ਕਾਹਤੋਂ ਪਾਈ ਬੈਠੋ ਇਹਨੂੰ ਮੰਜੇ ਤੇ? ਵੇ ਪੀਤੇ, ਕੀ ਹੋਇਆ ਪੁੱਤ ਇਹਨੂੰ?
ਮਾਂ, ਚਿੱਟਾ ਲਵਾਤਾ ਇਹਨੂੰ।
ਨਹੀਂ, ਹੌਸਲਾ ਰੱਖ ਜੱਸੂ, ਠੀਕ ਹੋ ਜਾਊਗਾ।
ਜੜ੍ਹਾਂ ਪੱਟੀਆਂ ਵਾਲੇ, ਤੁਹਾਡਾ ਕੱਖ ਨਾ ਰਹੇ, ਤੁਹਾਡਾ ਬੇੜਾ ਵਹਿ ਜੇ। ਮੇਰੇ ਸਿਆਣੇ ਵਰਗੇ ਪੁੱਤ ਦੀ ਜੜ ਕੱਢਤੀ ਤੁਸੀਂ। ਵੀ ਮੈਂ ਤਾਂ ਇਹਦੇ ਪਿਓ ਦੀ ਸ਼ਰਾਬ ਤੋਂ ਪਹਿਲਾਂ ਬਹੁਤ ਦੁਖੀ ਸਾਂ।
ਘਬਰਾ ਨਾ ਭੈਣੇ, ਕੋਈ ਨਹੀਂ, ਠੀਕ ਹੋ ਜੂ। ਭੈਣੇ, ਇਹਨਾਂ ਹਲਕੇ ਕੁੱਤਿਆਂ ਦੇ ਨੱਥ ਪਾਉਣੀ ਪਊ, ਆਏ ਨਹੀਂ ਸਰਨਾ। ਚਲੋ ਆਪਾਂ sarpanch ਕੋਲੇ ਚੱਲ ਗਏ।
ਪੁੱਤ, ਆਹ ਦਿਨ ਦੇਖਣ ਖਾਤਰ ਵੋਟਾਂ ਤਾਂ ਨਹੀਂ ਪਾਈਆਂ ਸੀ ਤੈਨੂੰ।
ਕੀ ਗੱਲ ਹੋ ਗਈ ਚਾਚੀ, ਕੋਈ ਗਲਤੀ ਹੋ ਗਈ ਮੈਥੋਂ?
ਗਲਤੀ ਤਾਂ ਪੁੱਤ ਸਾਥੋਂ ਹੋਈ ਹੈ, ਜਿਹਨੇ ਤੈਨੂੰ ਵੋਟਾਂ ਪਾਈਆਂ ਸੀ।
ਚਾਚੀ, ਗੁੱਸੇ ਨਾ ਹੋ, ਮੈਨੂੰ ਗੱਲ ਦੱਸ ਪਹਿਲਾਂ ਕੀ ਹੋਈ ਹੈ।
ਸਰਪੰਚਾ, ਆਪਣਾ ਪਿੰਡ ਚਿੱਟੇ ਦਾ ਗੜ੍ਹ ਬਣ ਗਿਆ ਹੁਣ, ਪਤਾ ਨਹੀਂ ਕਿਹਦੇ ਕਿਹਦੇ ਚੁੱਲ੍ਹਿਆਂ 'ਚੋਂ ਅੱਗ ਬੁਝੂਗੀ।
ਚਾਚਾ, ਮੈਂ ਪਿੰਡ ਦਾ sarpanch ਆ, ਮੈਨੂੰ ਸਾਰਾ ਪਤਾ ਪਿੰਡ 'ਚ ਕੀ ਹੋਈ ਜਾਂਦਾ। ਪਰ ਗੱਲ ਕੀ ਹੈ, ਨਾ ਹੀ ਤਾਂ ਮੇਰੇ ਕੋਲ ਉਹਨਾਂ ਖਿਲਾਫ ਕੋਈ ਸਬੂਤ ਹੈ ਤੇ ਨਾ ਹੀ ਗਵਾਹ।
ਪੁੱਤ, ਅਸੀਂ ਸਾਰਾ ਪਿੰਡ ਤੇਰੇ ਕੋਲ ਗਵਾਹ ਬਣ ਕੇ ਆਏ ਆ। ਰੈਂਬੋ ਵਰਗਿਆਂ ਨੇ ਮੇਰਾ ਪੁੱਤ ਚਿੱਟੇ 'ਚ ਨਸ਼ੇ 'ਚ ਪਾਤਾ, ਹੁਣ ਤਾਂ ਖੰਡ ਵਾਂਗੂ ਵੰਡੀ ਜਾਂਦੇ ਆ।
ਮਾਤਾ, ਐਡੀ ਗੱਲ ਹੋ ਗਈ? ਮੈਨੂੰ ਤਾਂ ਇਹ ਸੀ ਵੀ ਇਹਨਾਂ ਦੇ ਅੱਗੇ ਪਿੱਛੇ ਹੈ ਨਹੀਂ ਕੋਈ, ਆਪੇ ਚਿੱਟਾ ਪੀ ਕੇ ਮਰ ਜਾਣਗੇ।
ਸਰਪੰਚਾ, ਅੱਗੇ ਪਿੱਛੇ ਕਿਉਂ ਨਹੀਂ, ਹੱਡ ਖੜਿਆਂ ਦੇ ਰੁੱਕੀ ਨੇ ਮੁਲਟਾ ਪੂਸੇ ਇਹਨਾਂ ਦਾ।
ਜੇ ਚਾਚਾ ਇਹ ਗੱਲ ਹੈ ਤਾਂ ਆਪਾਂ ਸਾਰੇ ਮਾਤਾ ਰਲ ਕੇ ਰੌਕੀ ਵਰਗਿਆਂ ਦੀ ਜੜ ਪੱਟਦੇ ਆ, ਚਾਹੇ ਫਿਰ ਦੁਸ਼ਮਣੀ ਵੀ ਕਿਉਂ ਨਾ ਮੁੱਲ ਲੈਣੀ ਪੈ ਜੇ। ਚੰਗਾ ਮਾਂ, ਹੁਣ ਤੁਸੀਂ ਫਿਕਰ ਨਾ ਕਰਿਓ, ਹੁਣ ਤੁਸੀਂ ਜਾਓ ਆਰਾਮ ਨਾਲ, ਰੌਕੀ ਵਰਗਿਆਂ ਨੂੰ ਸਾਂਭ ਲਾਂਗੇ ਅਸੀਂ।
ਚੰਗਾ ਸ਼ੇਰਾ।
ਚੰਗਾ ਸ਼ੇਰਾ, ਗੌਰ ਕਰੀਂ।
ਛੋਟੇ।
ਹਾਂਜੀ ਬਾਈ।
ਮੇਰੀ ਗੱਲ ਸੁਣ, ਹੁਣ ਆਪਣੀ ਤੇ ਪਿੰਡ ਦੀ ਇੱਜ਼ਤ ਦਾ ਸਵਾਲ ਹੈ। ਰੈਂਬੋ, ਸੋਖਾ ਤੇ ਰੌਕੀ, 7 ਦਿਨਾਂ 'ਚ ਇਹ ਬੰਦਿਆਂ ਦਾ ਜਲੂਸ ਕੱਢਣਾ ਪਿੰਡ ਦੀ ਸੱਥ ਦੇ ਵਿਚਾਲੇ, ਤੇ ਇਹ ਕੰਮ 'ਚ ਮੈਂ ਤੇਰੀ ਡਿਊਟੀ ਲਾਉਣਾ ਤੇ ਇਹ ਬੰਦਿਆਂ ਦਾ ਇਹੋ ਜਿਹਾ ਟਰੈਪ ਲਾਉਣਾ, ਅੱਜ ਤੋਂ ਬਾਅਦ ਆਪਣੇ ਪਿੰਡ 'ਚ ਚਿੱਟਾ ਸਪਲਾਈ ਨਹੀਂ ਕਰਨਗੇ।
ਠੀਕ ਹੈ ਬਾਈ।
ਇਸ ਗੱਲ ਤੇ ਮੇਰੀ ਤੇ ਗੌਰ ਕਰੀਂ, ਮੈਂ ਤੇਰੇ ਨਾਲ ਹਾਂ।
ਠੀਕ ਹੈ ਬਾਈ।
ਤੇ ਪਿੰਡ ਆਪਣੇ ਨਾਲ ਆ।
ਠੀਕ।
ਲੈ ਮੇਰਾ ਵੀਰ, ਇਸ ਗੱਲ ਤੇ ਗੌਰ ਕਰ।
ਠੀਕ ਹੈ ਬਾਈ। ਕਿਵੇਂ ਬਾਈ ਜੀ, ਇੱਥੇ ਆ ਕੇ ਬਹਿ ਗਏ, ਘਰੇ ਵੀ ਨੀ ਦੱਸ ਕੇ ਆਏ?
ਨਿੱਕੇ ਯਾਰ, ਗੱਲ ਇਹ ਆ, ਰੌਕੀ ਤਾਂ ਪੈਸੇ ਦੀ ਭੁੱਖ ਲਈ ਚਿੱਟਾ ਪਿੰਡ 'ਚ ਵੇਚ ਰਿਹਾ, ਉਹ ਤਾਂ ਸਪਲਾਈ ਕਰ ਰਿਹਾ, ਪਰ ਸੋਖਾ ਤੇ ਰੈਂਬੋ ਪਿੰਡ ਦੇ ਦੁਸ਼ਮਣ ਕਿਵੇਂ ਬਣ ਗਏ? ਤੈਨੂੰ ਯਾਦ ਹੈ, ਵੋਟਾਂ ਵੇਲੇ ਇਹਨਾਂ ਨੇ 20 ਦਿਨ ਆਪਣੇ ਘਰੇ ਲੰਗਰ 'ਚ ਸੇਵਾ ਕਰੀ। ਨਿੱਕੇ, ਨਾਲੇ ਵੋਟਾਂ ਵੇਲੇ ਸਾਰਾ ਪਿੰਡ ਇਹਨਾਂ ਦੀ ਸਿਆਣਪ ਦੀ ਗਵਾਹੀ ਭਰਦਾ ਸੀ।
ਬਾਈ, ਤੁਸੀਂ ਸਹੀ ਕਹਿ ਰਹੇ ਹੋ, ਰੈਂਬੋ ਤੇ ਸੁੱਖੇ ਨੇ ਆਪਣੀ ਵੋਟਾਂ ਵੇਲੇ ਠੋਕ ਕੇ ਮਦਦ ਕਰੀ।
ਮੈਂ ਤਾਂ ਹੀ ਕਹਿਣਾ ਨਿੱਕੇ ਯਾਰ, ਸ਼ਾਇਦ ਉਹ ਰਾਹ ਭਟਕ ਗਏ ਹੋਣ ਜਾਂ ਫਿਰ ਕੋਈ ਮਜਬੂਰੀ ਹੋਵੇ ਉਹਨਾਂ ਦੀ।
ਬਾਈ, ਮੈਨੂੰ ਐਂ ਕਿਉਂ ਲੱਗੀ ਜਾਂਦਾ ਜਿਵੇਂ ਤੁਸੀਂ ਉਹ ਨਸ਼ੇੜੀਆਂ ਦੇ ਪੱਖ ਦੀ ਗੱਲ ਕਰੀ ਜਾਂਦੇ ਹੋ।
ਨਿੱਕੇ, ਕਦੇ ਵੀ ਨਸ਼ੇੜੀ ਆਪਦੀ ਮਾਂ ਦੇ ਢਿੱਡ ਚੋਂ ਨਹੀਂ ਪੈਦਾ ਹੁੰਦਾ। ਕੁਝ ਕੁ ਜੀਭ ਦੇ ਸਵਾਦ ਲਈ ਨਸ਼ੇੜੀ ਬਣਦੇ ਆ ਤੇ ਕੁਝ ਕੁ ਜ਼ਿੰਦਗੀ ਤੋਂ ਹਾਰੇ ਹੋਏ ਵੀ ਨਸ਼ੇ ਦਾ ਸਹਾਰਾ ਲੈਣ ਲੱਗਦੇ ਆ। ਨਿੱਕੇ, ਹਰ ਇੱਕ ਨਸ਼ੇੜੀ ਪਲ ਪਲ ਮਰਦਾ ਹੈ, ਕਿਉਂਕਿ ਆਪਣਾ ਸਮਾਜ ਇਹਨਾਂ ਨੂੰ ਅਪਣਾਉਂਦਾ ਹੀ ਨਹੀਂ ਯਾਰ। ਜੇ ਇਹਨਾਂ ਨੂੰ ਪਿਆਰ ਨਾਲ ਸਮਝਾਇਆ ਜਾਵੇ ਤਾਂ ਇਹਨਾਂ ਦੀ ਜ਼ਿੰਦਗੀ ਬਚ ਸਕਦੀ ਹੈ।
ਬਾਈ ਜੀ, ਅੱਜ ਸ਼ਾਮ ਨੂੰ ਸੱਥ 'ਚ ਇਕੱਠ ਆ ਰੈਂਬੋ ਵਰਗਿਆਂ ਨੂੰ ਲੈ ਕੇ। ਹੁਣ ਇਹ ਦੱਸੋ, ਪਿੰਡ ਨੂੰ ਕੀ ਜਵਾਬ ਦੇਣਾ?
ਯਾਰ, ਮੈਂ ਉਹਨਾਂ ਨੂੰ ਕਟਵਾ ਨਹੀਂ ਸਕਦਾ ਸੱਥ 'ਚ, ਤੇ 4 ਦਿਨਾਂ ਨੂੰ ਅੱਧਾ ਪਿੰਡ ਆਪਣੇ ਖਿਲਾਫ ਹੋ ਜੂ ਨਿੱਕੇ, ਵੀ ਗਰੀਬ ਕਟਵਾ ਤੇ।
ਤੇ ਜਿਹੜੇ ਜਵਾਕ ਇਹਨਾਂ ਨੇ ਪਿੰਡ ਦੇ ਚਿੱਟੇ ਨਾਲ ਮਾਰਤੇ ਬਾਈ?
ਯਾਰ, ਉਹਨਾਂ ਵਿਚਾਰਿਆਂ ਨੇ ਤਾਂ ਵਾਪਸ ਆਉਣਾ ਨਹੀਂ, ਤੇ ਇਹ ਗੱਲ ਦਾ ਦੁੱਖ ਵੀ ਬਹੁਤ ਹੈ ਨਿੱਕੇ ਮੈਨੂੰ, ਪਰ ਇਹਨਾਂ ਨੂੰ ਚੰਗੇ ਪਾਸੇ ਤੋਰ ਕੇ ਪਿੰਡ ਦਾ ਆਉਣ ਵਾਲਾ ਭਵਿੱਖ ਬਚਾਇਆ ਜਾ ਸਕਦਾ।
ਪਰ ਬਾਈ ਜੀ, ਇਹਨਾਂ ਨੂੰ ਚੰਗੇ ਪਾਸੇ ਲਿਆਊ ਕੌਣ?
ਤੂੰ ਮੋਟਰਸਾਈਕਲ ਚੱਕ, ਦੱਸਦਾ ਹੁੰਦਾ।
ਪਰ ਬਈ ਜਾਣਾ ਕਿੱਥੇ ਆ?
ਉਹ ਤੂੰ ਚੱਲ।
ਸਤਿ ਸ੍ਰੀ ਅਕਾਲ sarpanch ਸਾਹਿਬ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਆ ਤੁਹਾਡੇ?
ਠੀਕ ਹੈ ਜੀ sarpanch ਸਾਹਿਬ।
ਬਹਿ ਨਿੱਕੇ।
ਦੱਸੋ ਜੀ, ਅੱਜ ਕੀੜੀ ਦੇ ਘਰੇ ਨਰਾਇਣ ਕਿਵੇਂ ਆ ਗਏ ਅੱਜ?
ਬਹਿ ਜਾਓ ਪੁੱਤੀ, ਬਹਿ ਜਾਓ ਯਾਰ। ਸੋਖਿਆ, ਤੁਸੀਂ ਦੋਵੇਂ ਅਣਜਾਣ ਨਾ ਬਣੋ, ਇਹ ਗੱਲ ਤੁਹਾਨੂੰ ਵੀ ਪਤਾ ਵੀ ਮੈਂ ਇੱਥੇ ਕਿਉਂ ਆਇਆ।
ਨਹੀਂ ਨਹੀਂ sarpanch ਸਾਹਿਬ, ਸਾਨੂੰ ਨਹੀਂ ਪਤਾ ਜੀ ਤੁਸੀਂ ਕਿਉਂ ਆਏ।
ਯਾਰ, ਮੈਂ ਇੱਥੇ ਤੁਹਾਡੇ ਨਾਲ ਲੜਨ ਜਾਂ ਤੁਹਾਨੂੰ ਮਾਰਨ ਨਹੀਂ ਆਇਆ, ਸਗੋਂ ਇੱਕ ਬੇਨਤੀ ਦੇ ਤੌਰ ਤੇ ਤੁਹਾਨੂੰ ਦੋਵਾਂ ਨੂੰ ਸਮਝਾਉਣ ਆਇਆ। ਯਾਰ, ਤੁਸੀਂ ਯਾਦ ਕਰੋ, ਅੱਜ ਤੋਂ 2 ਸਾਲ ਪਹਿਲਾਂ ਤੁਸੀਂ ਕਿੰਨੇ ਸਿਆਣੇ ਸੀਗੇ।
ਤੁਹਾਡਾ ਕਿੰਨਾ ਸੋਹਣਾ ਕੰਮ ਸੀਗਾ, ਤੁਸੀਂ ਕਿੰਨੇ ਖੁਸ਼ ਸੀਗੇ ਆਪਦੇ ਘਰੇ, ਤੇ ਅੱਜ ਸੋਖੇ ਤੁਹਾਡੇ ਤੋਂ ਸਾਰਾ ਪਿੰਡ ਕੰਨੀ ਕਤਰਾਉਂਦਾ। ਯਾਰ ਤੁਸੀਂ ਆਪ ਯਾਦ ਕਰੋ, ਆਪਣੇ ਪਿੰਡ ਦੇ 6-7 ਮੁੰਡਿਆਂ ਦੀ ਜਾਨ ਲੈ ਲਈ ਤੁਸੀਂ ਇਸ ਚਿੱਟੇ ਨਾਲ, ਤੇ ਉਹਨਾਂ ਦੀਆਂ ਮਾਵਾਂ ਦੇ ਸ਼ਰਾਬ ਤੋਂ ਤੁਸੀਂ ਕਿਵੇਂ ਬਚੋਗੇ ਰੈਂਬੋ? ਜੇ ਤੁਸੀਂ ਸੱਥ 'ਚ ਸਾਰੇ ਪਿੰਡ ਤੋਂ ਮਾਫੀ ਮੰਗ ਲਓਗੇ ਤਾਂ ਸ਼ਾਇਦ ਇਹਨਾਂ ਬਦਦੁਆਵਾਂ ਤੋਂ ਤੁਹਾਡਾ ਬਚਾਅ ਹੋ ਜੇ।
ਬਾਈ ਜੀ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ। ਤੁਹਾਡੀਆਂ ਗੱਲਾਂ ਨੇ ਨਾ ਸਾਡੇ ਕੰਨ ਖੋਲ੍ਹਤੇ। ਅਸਲ ਦੇ ਵਿੱਚ ਨਾ ਬਾਈ, ਬੀਏ ਕਰਨ ਤੋਂ ਬਾਅਦ ਮੈਂ ਨੌਕਰੀ ਲਈ ਬਹੁਤ ਧੱਕੇ ਖਾਧੇ, ਪਰ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਮਜਬੂਰੀ 'ਚ ਮੈਨੂੰ ਇਹ ਕੰਮ, ਇਹ ਗਲਤ ਰਸਤੇ ਪੈਣਾ ਪੈ ਗਿਆ। ਸਰਪੰਚ ਸਾਹਿਬ, ਮੇਰੀ ਜਾਨ ਬਹੁਤ ਔਖੀ ਹੈ। ਮੇਰਾ ਇੱਕ ਵਾਰੀ ਚਿੱਟੇ ਤੋਂ ਖਹਿੜਾ ਛੁਡਾਓ। ਮੈਂ ਬਹੁਤ ਬੰਦਿਆਂ ਦੀ ਮਿੰਨਤਾਂ ਕਰੀ, ਮੈਨੂੰ ਦਵਾਈ ਬੂਟੀ ਦਵਾ, ਪਰ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਕੋਈ ਮੈਨੂੰ ਬਾਹਰ 'ਚ ਨਹੀਂ ਖੜਨ ਦਿੰਦਾ ਜੀ। ਮੈਂ ਕਰਾਂ ਕੀ? ਸਰੀਰ ਤੁਰਦਾ ਜੀ, ਗੁਰਦੁਆਰੇ ਵੀ ਜਾਂਦੇ ਆ ਜੀ, ਜੇ ਪ੍ਰਮਾਤਮਾ ਕੋਈ ਮਦਦ ਕਰਦੇ। ਬਸ ਹੁਣ ਤੁਸੀਂ ਜੇ ਮਦਦ ਕਰੋ, ਇਹ ਸੁਧਰ ਸਕਦੇ। ਮੇਰੇ ਕੋਲ ਦਵਾਈ ਬੂਟੀ ਨੂੰ ਵੀ ਪੈਸੇ ਹੈ ਨਹੀਂ, ਮੈਂ ਕਰਾਂ ਕੀ?
ਲੈ ਸੋਖੇ, ਰੈਂਬੋ ਨੇ ਮੈਨੂੰ ਸਾਰੀ ਆਪਦੀ ਕਹਾਣੀ ਦੱਸਤੀ। ਹੁਣ ਯਾਰ ਤੂੰ ਦੱਸ ਵੀ ਤੂੰ ਆਹ ਰਾਹ ਕਿਉਂ ਚੁਣਿਆ?
ਸਰਪੰਚ ਸਾਹਿਬ, ਮੈਨੂੰ ਮੇਰੀ ਮਾਂ ਮਰਨ ਤੋਂ ਬਾਅਦ ਮੈਨੂੰ ਰੋਕੀ ਨੇ ਇਹ ਜਿਹੇ ਹੱਥਾਂ ਤੇ ਚੜਾਇਆ ਜੀ। ਮੈਨੂੰ ਕਹਿੰਦਾ ਤੇਰਾ ਕਮਰਾ ਪਵਾ ਦੂੰਗਾ ਜੀ, ਪਰ ਕਮਰਾ ਤਾਂ ਨਹੀਂ ਪਿਆ ਜੀ ਸਰਪੰਚ ਸਾਹਿਬ, ਪਰ ਡੋਏ ਦੀਆਂ ਕੰਧਾਂ ਦਿਨੋਂ ਪਰ ਦਿਨ ਉੱਪਰ ਹੁੰਦੀਆਂ ਗਈਆਂ। ਉਸ ਤੋਂ ਬਾਅਦ ਸਰਪੰਚ ਸਾਹਿਬ, ਆਹ ਡੋਜਾਂ ਨੇ ਆਹ ਦੇਖ ਲਓ ਜੀ, ਆਹ ਹਾਲ ਕਰਤਾ। ਪਰ ਅਸੀਂ ਵੀ ਖਹਿੜਾ ਛਡਾਉਣਾ ਚਾਹੁੰਦੇ ਹਾਂ ਵੀ ਕੋਈ ਸਾਨੂੰ ਬੰਦਾ ਮਿਲੇ ਸਰਪੰਚ ਸਾਹਿਬ, ਵੀ ਸਾਡਾ ਇਹ ਡੋਜਾਂ ਤੋਂ ਖਹਿੜਾ ਛੁੱਟੇ। ਅਸੀਂ ਹਰ ਵਕਤ ਜਿੰਨੇ ਵੀ ਬਹੁਤ ਕੋਸ਼ਟਾਂ ਕਰੀਆਂ ਜੀ, ਰਿਸ਼ਤੇਦਾਰ ਵੀ ਸਰਪੰਚ ਸਾਹਿਬ ਸਭ ਪਿੱਛੇ ਹਟ ਗਏ, ਪਰ ਕਰਗੇ ਕੀ? ਪਰ ਹੁਣ ਇਹੀ ਦੁਆ ਕਰਦੇ ਆ ਵੀ ਕੋਈ ਸਾਡੀ ਮਦਦ ਕਰਦੇ। ਸਰਪੰਚ ਸਾਹਿਬ, ਤੁਸੀਂ ਸਾਡੀ ਮਦਦ ਕਰੋ ਜੀ, ਕੋਈ ਦਵਾਈ ਬੂਟੀ ਦਾ।